ਹਾਂਜੀ, ਪਿਓਰ ਕੈਮਰਿਕ ਕਾਟਨ ਦਾ ਪੰਜ ਮੀਟਰ ਸੂਟ ਰਹੇਗਾ ਪ੍ਰਿੰਟਸ ਵਾਲਾ, ਨਾਲ ਫੁੱਲ ਪਿਓਰ ਦਾ ਦੁਪੱਟਾ, ਲੈਸ ਵਰਕ ਹੋਇਆ। ਪ੍ਰਾਈਸ ਇਹਨਾਂ ਸੂਟਾਂ ਦਾ ਸੱਤ ਸੌ ਪੰਜਾਹ, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਬਹੁਤ ਹੀ ਲਿਮਟਿਡ ਇਹ ਸਟਾਕ ਆ। ਨੈਕਸਟ ਹੈ ਜੀ ਆਪਣੇ ਕੋਲ ਇਹ ਵਾਲੇ ਜੋ ਸੂਟ ਰਹਿਣਗੇ, ਆਲ ਓਵਰ ਸੂਟ ਰਹੇਗਾ, ਪੰਜ ਮੀਟਰ ਪਿਓਰ ਗੀਜ਼ਾ ਕਾਟਨ ਬਾਈ ਏਕੇ ਟੈਕਸ, ਡਿਜੀਟਲ ਪ੍ਰਿੰਟ, ਪੰਜ ਮੀਟਰ ਦਾ ਸੂਟ ਰਹੇਗਾ। ਦੁਪੱਟਾ ਇਸ ਦੇ ਨਾਲ ਸਵਾ ਦੋ ਮੀਟਰ ਮਸਲੀਨ ਕਾਟਨ ਦਾ ਡਿਜੀਟਲ ਪ੍ਰਿੰਟ ਵਾਲਾ ਰਹੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਹੈ ਗਿਆਰਾਂ ਸੌ ਪੰਜਾਹ, ਫ੍ਰੀ ਸ਼ਿਪਿੰਗ ਆਲ ਇੰਡੀਆ। ਇਹ ਵੀ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਜਾਰਜਟ ਦਾ ਆਲ ਓਵਰ ਸੂਟ ਰਹੇਗਾ, ਸੌਫਟ ਕੁਆਲਿਟੀ ਆ, ਪੰਜ ਮੀਟਰ ਸੂਟ ਰਹੇਗਾ, ਫਰੰਟ ਨੈਕ ਤੇ ਐਮਬ੍ਰੋਇਡਰੀ ਆ, ਮਿਲੇਗਾ ਅੱਠ ਸੌ ਪੰਜਾਹ, ਫ੍ਰੀ ਸ਼ਿਪਿੰਗ ਇਹਨਾਂ ਸੂਟਾਂ ਦਾ ਪ੍ਰਾਈਸ ਆ। ਨੈਕਸਟ ਆਪਣੇ ਕੋਲ ਜਾਰਜਟ ਦੇ ਸੂਟ ਰਹਿਣਗੇ। ਇਹ ਨੈਕ ਤੇ ਔਰ ਇਸ ਦੇ ਬਾਟਮ ਤੇ ਬਾਜ਼ੂ ਤੇ। ਪੰਜ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ ਚ ਆਲ ਇੰਡੀਆ ਬਾਈ ਕਰ ਸਕਦੇ ਆ। ਆਪਣੇ ਕੋਲ ਪਰ ਮੀਟਰ ਦੇ ਹਿਸਾਬ ਨਾਲ ਚਾਰ ਸੌ ਪੱਚੀ ਪਰ ਮੀਟਰ ਹਿਸਾਬ ਨਾਲ ਇਹ ਸਟੱਫ ਰਹੇਗਾ, ਐਮਬ੍ਰੋਇਡਰੀ ਹੋਈ ਹੈ। ਵਿਸਕੋਸ ਜਾਰਜਟ ਬੇਸ ਪੰਜ ਮੀਟਰ ਦਾ ਸੂਟ ਰਹੇਗਾ, ਮਿਲਕੀ ਫਲਿਪ ਪੇਂਟ ਵਿਦ ਫੁੱਲ ਪੇਂਟ ਦੁਪੱਟਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਚੌਦਾਂ ਸੌ ਨੱਬੇ, ਫ੍ਰੀ ਸ਼ਿਪਿੰਗ ਇਨ ਪੰਜਾਬ। ਮੇਰੇ ਦਿੱਤੇ ਵਟਸਐਪ ਨੰਬਰ ਤੇ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਇਹ ਵੀ ਆਪਣੇ ਕੋਲ ਪੰਜ ਮੀਟਰ ਸੂਟ ਰਹੇਗਾ ਔਰ ਸਾਊਥ ਕਾਟਨ ਹੈ, ਬਲੈਕ ਔਨ ਵਾਈਟ ਚ। ਇਹਨਾਂ ਸੂਟਾਂ ਦਾ ਪ੍ਰਾਈਸ ਹੈ ਅੱਠ ਸੌ ਪੰਜਾਹ, ਫ੍ਰੀ ਸ਼ਿਪਿੰਗ। Thank you ਜੀ।